9 ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ। ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ੍ਹ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਔਰ BBMB ਜਿਹੜੀ ਹੈ ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ 1966 68 ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ। 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਹਰਿਆਣੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ। ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ, ਉਹਦੇ ਚ ਪਾਕਿਸਤਾਨ ਨੂੰ ਨਿਲ ਹੈ ਜੀ, ਨਿਲ। ਬੜੇ ਗੰਭੀਰ ਵਿਸ਼ੇ ਤੇ ਬਹਿਸ ਚੱਲ ਰਹੀ ਹੈ, ਬੜੇ ਉਸਾਰੂ ਸੁਝਾਅ ਵੀ ਆਏ ਨੇ। ਇਹ ਕੋਈ 2-3 ਸਾਲ ਦਾ ਮਸਲਾ ਨਹੀਂ, ਦੇਸ਼ ਦੀ ਵੰਡ ਵੇਲੇ ਤੋਂ ਹੀ ਪਤਾ ਨਹੀਂ ਤਾਂ ਕਿਹੜੀ ਗੱਲ ਦਾ ਗੁੱਸਾ ਕਰ ਗਏ ਵੀ ਇਹਨਾਂ ਨੇ ਦੇਸ਼ ਆਜ਼ਾਦ ਕਿਉਂ ਕਰਾਤਾ ਪੰਜਾਬੀਆਂ ਨੇ। 90% ਕੁਰਬਾਨੀਆਂ ਸਾਡੀਆਂ। ਜਦੋਂ ਅਮਰੀਕਾ ਵਾਲੇ ਕਣਕ ਸੜੀ ਗਲੀ ਕਣਕ ਦੇਣ ਲੱਗ ਗਏ, ਆਪਣੇ ਕੋਲੇ ਹੈ ਨਹੀਂ ਸੀ, ਉਦੋਂ ਹਰੇ ਇਨਕਲਾਬ ਦੀ ਗੱਲ ਕਰਤੀ। ਚਾਅ ਚਾਅ ਚ ਅਸੀਂ ਪੰਜਾਬ ਨੇ ਹਰੀ ਭਰੀ ਕ੍ਰਾਂਤੀ ਲਿਆਤੀ, ਦੇਸ਼ ਦੇ ਭੰਡਾਰ ਭਰਤੇ। ਪਤਾ ਉਦੋਂ ਲੱਗਿਆ ਭੰਡਾਰ ਤਾਂ ਭਰਤੇ, ਥੱਲੋਂ ਪਾਣੀ ਖਤਮ ਹੋ ਗਿਆ ਜੀ। 9 ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਇੱਕ ਝੋਨੇ ਦੇ ਸੀਜ਼ਨ 'ਚ ਅਸੀਂ ਥੱਲੋਂ ਕੱਢ ਲੈਂਦੇ ਹਾਂ ਜਨਾਬ। ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਹੈ, ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ, ਕਤਰ ਵਾਲੇ ਤੇਲ ਕੱਢਦੇ ਆ ਜਨਾਬ। ਉਸ ਪੱਥਰਾਂ ਤੇ ਚਲੇ ਗਏ, ਗਰਮ ਪਾਣੀ ਆਉਣ ਲੱਗਿਆ ਥੱਲੋਂ, ਪਤਾ ਨਹੀਂ ਕੀ ਕੀ ਹੈਵੀ ਮੈਟਲਸ ਉਹਦੇ ਵਿੱਚ ਹੋਣਗੇ। ਪਾਣੀ ਗਰਮ ਹੁੰਦਾ ਜੀ ਬੋਰਾਂ 'ਚ। ਪਹਿਲੀ ਗੱਲ ਤਾਂ ਬੋਰ ਲਾਉਣਾ ਹੀ ਆਮ ਬੰਦੇ ਦੇ ਵੱਸ ਦੀ ਨਹੀਂ ਰਹੀ ਗੱਲ। ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ, ਹੋਰ ਕਿੱਥੇ ਕਿੱਥੇ ਕੁ ਜਾਈਏ ਥੱਲੇ ਹੁਣ ਜੀ। 21% ਪਾਣੀ ਵਰਤ ਰਹੇ ਸੀ ਆਪਾਂ, ਫਿਰ ਇੱਧਰ ਉੱਧਰ ਹੀ ਜਾਊਗਾ। ਉਹਨਾਂ ਨੂੰ ਆਦਤਾਂ ਪੈ ਗਈਆਂ ਪੁਰਾਣੀਆਂ, ਉਹ ਆਦਤਾਂ ਨੂੰ ਹੱਕ ਸਮਝ ਬੈਠੇ। ਫਿਰ ਕਿ ਕਾਹਦੇ ਵਾਸਤੇ ਅਸੀਂ ਪਾਣੀ ਦੇਖਣ ਵਾਸਤੇ ਚਲਾਇਆ ਉਹ? ਤੇ ਜੇ ਅਸੀਂ ਵਰਤਾਂਗੇ ਤਾਂ ਸਾਡਾ ਪਾਣੀ ਜਿਹੜਾ ਅੱਜ ਉਹ 60% ਤੋਂ ਉੱਪਰ ਯੂਜ਼ ਹੋਣ ਲੱਗ ਗਿਆ, ਕਿਉਂਕਿ ਅਸੀਂ ਆਪ ਵਰਤਣ ਲੱਗ ਗਏ। ਅਸੀਂ ਕੋਈ ਕਿਸੇ ਦਾ ਹੱਕ ਨਹੀਂ ਮਾਰਿਆ। ਮੇਰੇ ਕੋਲੇ ਡਾਟਾ ਪਿਆ ਜੀ, 14-15 ਚ 70% ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, 15-16 ਚ 76, ਫਿਰ ਅਗਲੇ ਸਾਲ 87, 84, 64, 69, 83, 75, 9, 69, 23, 24 ਚ 84, 24, 25 ਚ 91, ਹੁਣ 90 ਪਾਰ ਕਰਿਆ ਸੀ। ਆ ਜਿਹੜੀਆਂ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਔਰ ਹਰਿਆਣਾ ਕਦੇ ਵੀ 90 ਤੋਂ ਘਟੇ ਹੀ ਨਹੀਂ। 104, 102, 110, 102, 89 ਇੱਕ ਵਾਰੀ ਆਇਆ, 99, 109, 110, 105, 112, 104, 104, 104। ਹਾਂ, ਹੁਣ ਵੀ 104 ਵਰਤੀ ਬੈਠੇ ਹੋ। ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। 6 ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ ਹੁਣ। ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ? ਪੌਂਗ ਡੈਮ 33 ਫੁੱਟ ਥੱਲੇ ਹੈ ਜੀ, ਭਾਖੜਾ 12-13 ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ 2 ਮੀਟਰ ਥੱਲੇ ਫਿਰਦਾ, 50-55 ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ? ਮਾਨਵਤਾ ਦੇ ਆਧਾਰ ਤੇ ਕਹਿੰਦੇ ਆਬਾਦੀ ਮੁਤਾਬਕ ਤਾਂ 1700 ਕਿਊਸਿਕ ਹੀ ਬਣਦਾ, 4000 ਜਾ ਰਿਹਾ ਹੈ ਹਿਊਮਨਟੇਰੀਅਨ ਗਰਾਊਂਡ ਤੇ। ਧੰਨਵਾਦ ਕਰਨ ਦੀ ਬਜਾਏ ਰਾਤੋਂ ਰਾਤ BBMB ਦੀ ਬੈਠਕ ਬੁਲਾ ਕੇ ਚੇਅਰਮੈਨ ਬਦਲ ਕੇ, ਲਓ ਜੀ ਦਿਓ 8500, ਤੁਰ ਪਏ ਨੰਗਲ ਵੱਲ ਨੂੰ ਨੱਕਾ ਵੱਢਣ। ਮੈਂ ਕਿਹਾ ਆਇਓ ਫਿਰ, ਕਿਹੜਾ ਆਉਂਦਾ ਇੱਥੇ? ਪਾਣੀ ਵਾਸਤੇ ਤਾਂ ਅਸੀਂ ਤਰਸੀ ਜਾਂਦੇ ਆ, ਤੁਹਾਡਾ ਪਾਣੀ ਧੱਕੇ ਨਾਲ ਲਓਗੇ? ਇਹ ਤਰੀਕਾ ਕੋਈ ਲੈਣ ਦਾ? ਪਾਣੀ ਲੈਣ ਦਾ ਤਰੀਕਾ ਹੈ ਕੋਈ ਕਿ BBMB ਦੀ ਬੈਠਕ ਹੋ ਗਈ ਜੀ, ਰਾਜਸਥਾਨ ਨੇ ਵੋਟ ਪਾਤੀ ਹੱਕ 'ਚ, ਉੱਥੇ ਬੀਜੇਪੀ ਸਰਕਾਰ ਹੈ, ਹਰਿਆਣਾ ਨੇ ਪਾਤੀ ਜੀ 2, ਪੰਜਾਬ ਕੱਲਾ ਰਹਿ ਗਿਆ ਜੀ, ਹਿਮਾਚਲ ਕਹਿੰਦਾ ਮੈਂ ਵੋਟ ਨਹੀਂ ਪਾਉਂਦਾ। ਕੀ ਗੱਲ ਬਾਜਵਾ ਸਾਹਿਬ, ਪੁੱਛਿਓ ਫਿਰ ਉਹਨਾਂ ਨੂੰ, ਆਪਣੇ ਤਹਾੜਿਆਂ ਨੂੰ, ਵੋਟ ਕਿਉਂ ਨਹੀਂ ਪਾਈ? ਕਾਂਗਰਸ ਹਜੇ ਤੱਕ ਨਹੀਂ ਸਪਸ਼ਟ ਕਰ ਪਾ ਰਹੀ ਕਿ ਅਸੀਂ ਕਿੱਧਰ ਹਾਂ ਜੀ। BBMB, Bhakra Beas Management Board, ਇਹਦੇ ਵਿੱਚ ਰਾਵੀ, ਸਤਲੁਜ, ਬਿਆਸ ਤੇ ਭਾਖੜਾ, ਇਹਦੇ ਨਾਲ ਸੰਬੰਧਿਤ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਇਆ। ਹਰਿਆਣੇ ਦਾ ਕਿਹੜਾ ਹਿੱਸਾ ਇਹਨਾਂ ਤਿੰਨਾਂ ਦਰਿਆਵਾਂ ਨਾਲ ਲੱਗਦਾ ਜੀ? 1 ਇੰਚ। ਰਾਜਸਥਾਨ ਦਾ ਕਿਹੜਾ ਹਿੱਸਾ ਇਹਦੇ ਨਾਲ ਲੱਗਦਾ? ਉਹ ਮੈਂਬਰ ਨੇ ਜੀ ਦੋਨੇ, ਉਹ ਦੋਨਾਂ ਦੀ ਇੱਕੋ ਹੀ ਵੋਟ ਹੈ। ਪੰਜਾਬ ਦੀ ਵੀ 60% ਹਿੱਸਾ BBMB ਚ ਪੰਜਾਬ ਦਾ, ਪੰਜਾਬ ਦੀ ਵੀ ਇੱਕ ਵੋਟ ਹੈ, ਹਰਿਆਣੇ ਦੀ ਵੀ ਇੱਕ ਵੋਟ ਹੈ, ਰਾਜਸਥਾਨ ਦੀ ਵੀ ਇੱਕ ਵੋਟ ਹੈ, ਹਿਮਾਚਲ ਦੀ ਵੀ ਇੱਕ ਵੋਟ ਹੈ। ਉਹ ਤਿੰਨ ਤਿੰਨ ਇੱਕ ਕਰਕੇ ਉਹ ਤਾਂ ਕੱਲ ਨੂੰ ਕਹਿ ਦੇਣਗੇ ਪਾਣੀ ਬੰਦ ਕਰੋ ਪੰਜਾਬ ਦਾ, ਅਸੀਂ 3-1 ਕਰਤਾ, ਹਾਰ ਗਿਆ ਪੰਜਾਬ, ਹਾਰ ਗਿਆ 3-1 ਨਾਲ। ਇਹ ਕਿਹੜਾ ਤਰੀਕਾ ਜੀ? BBMB ਜਿਹੜੀ ਹੈ ਸਫੈਦ ਹਾਥੀ ਬੰਨਿਆ ਹੋਇਆ ਹੈ, ਖਰਚਾ ਸਾਰਾ ਸਾਡਾ ਅਸੀਂ ਦਿੰਨੇ ਆ। ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ, ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ, ਡੈਪੂਟੇਸ਼ਨ ਤੇ ਆਉਂਦੇ ਜਿਹੜੇ, ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ। ਇਹ ਤਾਂ ਸਫੈਦ ਹਾਥੀ ਬੰਨ ਰੱਖਿਆ ਜੀ। ਖਤਮ ਕਰੋ ਇਹਨੂੰ BBMB ਨੂੰ, ਸਾਨੂੰ ਨਹੀਂ ਲੋੜ, ਅਸੀਂ ਆਪਣੇ ਦਰਿਆਵਾਂ ਦੀ ਆਪੀ ਰਾਖੀ ਕਰ ਲਾਂਗੇ। BBMB ਨੇ ਆਰਡਰ ਕੀ ਦੇਣਾ ਹੁੰਦਾ ਹੈ? ਆਰਡਰ ਦੇਣਾ ਪੰਜਾਬ ਸਰਕਾਰ ਨੂੰ, ਆਹ 35 ਪਿੰਡ ਖਾਲੀ ਕਰਾ ਲਓ, ਕੱਲ ਨੂੰ ਅਸੀਂ ਗੇਟ ਖੋਲਾਂਗੇ। ਅਸੀਂ ਪਿੰਡਾਂ ਵਾਲਿਆਂ ਨੂੰ ਵਿਚਾਰਿਆਂ ਨੂੰ ਚੱਕਦੇ ਰਹਿੰਦੇ ਵੀ ਸਮਾਨ ਚੱਕ ਲਓ ਭਾਈ, ਕੱਲ ਨੂੰ ਗੇਟ ਖੋਲਣਗੇ। ਹੁਣ ਪਾਣੀ ਬੰਦ ਕਰਾਂਗੇ, ਜਦੋਂ ਮਰਜ਼ੀ ਕਰੋ ਪ੍ਰਬੰਧ। ਆਹ ਦੋ ਕੰਮ ਨੇ ਉਹਨਾਂ ਕੋਲੇ, ਹੋਰ ਕੀ ਕੰਮ ਹੈ ਜੀ? ਤੀਜਾ ਕੰਮ ਕਿਹੜਾ ਉਹਨਾਂ ਕੋਲੇ? ਵੈਸੇ ਇੱਕ ਮਹੀਨੇ ਦਾ ਬਣਦਾ ਕਿ ਮਹੀਨੇ ਦਾ ਨੋਟਿਸ ਦੇ ਕੇ ਮੀਟਿੰਗ, ਐਮਰਜੈਂਸੀ 7 ਦਿਨ ਦਾ ਬਣਦਾ।
3 ਘੰਟੇ, 4 ਘੰਟੇ, 5 ਘੰਟੇ ਦੇ ਨੋਟਿਸ ਤੇ ਬੁਲਾ ਲੈਂਦੇ ਆ ਜੀ। ਜਦੋਂ ਉਹ ਜਿਹੜੀ 30 30 ਵਾਲੀ ਮੀਟਿੰਗ ਹੈ, ਜਦੋਂ ਮੀਟਿੰਗ ਹੀ ਇਲੀਗਲ ਸੀ, ਗੈਰ ਸੰਵਿਧਾਨਕ ਸੀ, ਤਾਂ ਉਹ 'ਚ ਲਿਆ ਗਿਆ ਫੈਸਲਾ ਵੀ ਇਲੀਗਲ ਹੈ, ਅਸੀਂ ਤੁਹਾਨੂੰ ਰੱਦ ਕਰਦੇ ਹਾਂ। ਔਰ BBMB ਜਿਹੜੀ ਹੈ ਉਹਦਾ ਪੁਨਰਗਠਨ ਕਰੋ। ਉਹ ਪਤਾ ਨਹੀਂ 1966 68 ਦੀਆਂ ਬਣਾਈਆਂ ਹੋਈਆਂ ਨੇ, ਉਦੋਂ ਵਾਲੇ ਹਾਲਾਤ ਨਹੀਂ ਰਹੇ, ਨਾ ਓਨਾ ਪਾਣੀ ਰਿਹਾ। ਹਰ 25 ਸਾਲ ਬਾਅਦ ਜਿਹੜਾ ਇੰਟਰਨੈਸ਼ਨਲ ਲਾਅ ਹੈ, ਹਰ 25 ਸਾਲ ਬਾਅਦ ਐਗਰੀਮੈਂਟ ਰਿਵਿਊ ਹੋਣਾ ਚਾਹੀਦਾ। ਕੀਤਾ ਹੀ ਨਹੀਂ ਸੀ ਕਿਸੇ ਨੇ ਕਿ ਹੁਣ ਪਾਣੀ ਕਿੰਨਾ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ BBMB, ਇਹ ਜਿਹੜਾ ਚਿੱਟਾ ਹਾਥੀ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ। ਇਹਦਾ ਜਿਹੜਾ ਸੰਵਿਧਾਨ ਹੈ ਦੁਬਾਰੇ ਲਿਖਣਾ ਚਾਹੀਦਾ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ। ਦੂਜੇ ਨੰਬਰ ਤੇ ਡੈਮ ਸੇਫਟੀ ਐਕਟ ਹੈ। ਅਸੀਂ ਤਾਂ ਅੱਜ ਲਿਆਂਦਾ ਰੈਜ਼ੋਲੂਸ਼ਨ ਕਿ ਅਸੀਂ ਇਹਨੂੰ ਸਵੀਕਾਰ ਨਹੀਂ ਕਰਦੇ, ਅਸੀਂ ਆਪਣੇ ਡੈਮਾਂ ਦੀ ਸੇਫਟੀ ਆਪਦੀ ਆਪ ਕਰਨ ਜਾਣਦੇ ਹਾਂ। ਹੁਣ ਵੀ ਤਾਂ ਡੈਮ ਤੇ ਸੇਫਟੀ ਸਾਡੀ ਹੋਈ ਹੈ, ਪਹਿਲਾਂ ਕੌਣ ਸੀ ਉੱਥੇ? ਡੈਮ ਸੇਫਟੀ ਐਕਟ, ਸਾਰੇ ਡੈਮ ਲੈ ਲਓ, ਐਜੂਕੇਸ਼ਨ ਖੋਹ ਲਓ, ਬਿਜਲੀ ਦੇ ਡਾਕਾ ਮਾਰ ਲਓ, ਖੇਤੀ ਖੋਹ ਲਓ ਇਹਨਾਂ ਤੋਂ, ਕੀ ਰਹਿ ਗਿਆ ਸਾਡੇ ਕੋਲੇ ਫਿਰ? ਸਤਲੁਜ SYL ਦਾ ਮੁੱਦਾ, SYL ਦੇ ਵਿੱਚ ਹੁਣ ਤੱਕ ਵਰਤਿਆ ਹੀ ਵੋਟਾਂ ਵਾਸਤੇ SYL ਨੂੰ। ਜਦੋਂ ਮੇਰੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਲਿਖਿਆ ਹੋਇਆ ਸੁਪਰੀਮ ਕੋਰਟ ਦੇ ਆਰਡਰ 'ਚ ਵੀ ਜਾਂ ਤਾਂ ਨਹਿਰ ਬਣਾਓ ਜਾਂ ਫਿਰ ਔਰ ਵੀ ਹੈ ਨਾਲ, ਔਰ ਇਹਦਾ ਕੋਈ ਹੱਲ ਦੱਸੋ, ਅਲਟਰਨੇਟਿਵ ਹੱਲ ਮੈਂ ਦੱਸਤਾ। ਮੈਂ ਕਿਹਾ ਇਹਦੇ ਨਾਂ 'ਚ ਹੀ ਹੱਲ ਹੈ, SYL ਨੂੰ YSL ਕਰ ਦਿਓ, ਯਮੁਨਾ ਸਤਲੁਜ ਲਿੰਕ। ਯਮੁਨਾ ਉਹ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਜੀ, ਪਾਣੀ ਇੱਧਰ ਨੂੰ ਕਰ ਲਓ, ਹਰਿਆਣੇ ਨੂੰ ਦੇ ਦਿਓ, ਜਿਹੜਾ ਬਚ ਗਿਆ ਸਤਲੁਜ 'ਚ ਪਾ ਦਿਓ, ਸਾਨੂੰ ਕੀ ਪ੍ਰੋਬਲਮ ਹੈ ਜੀ? ਤੇ ਜਦੋਂ ਫਿਰ ਧੱਕਾ ਕਰਨ ਨੂੰ ਹਜੇ ਵੀ ਨਹੀਂ ਹਟੇ, ਆਹ ਘੰਟਾ ਪਹਿਲਾਂ ਅਫਸਰ ਬਦਲ ਕੇ ਹਟਿਆ। ਐਂ ਅਫਸਰ ਬਦਲ ਕੇ ਤੁਸੀਂ ਪਾਣੀ ਲੈ ਲਓਗੇ ਸਾਥੋਂ ਵੀ ਆਹ ਅਫਸਰ ਖੋਲ ਦੂਗਾ, ਆਹ ਅਫਸਰ ਗੇਟ ਖੋਲ ਦੂਗਾ। ਤੁਸੀਂ ਪਿਆਰ ਨਾਲ ਤਾਂ ਗੱਲ ਕਰਨੀ ਸਿੱਖੀ ਹੀ ਨਹੀਂ ਕਦੇ। ਕਦੇ ਕਿਸੇ ਨੇ ਪਿਆਰ ਨਾਲ ਗੱਲ ਕੀਤੀ ਇਹਨਾਂ ਨੇ? ਇਹਨਾਂ ਨੂੰ ਗੱਲਬਾਤ ਕਰਨੀ ਆਉਂਦੀ ਨਹੀਂ, ਧੱਕਾ ਹੀ ਆਉਂਦਾ ਬਸ। ਕੁੱਖਾਂ ਚੋਂ ਧੀਆਂ ਤੇ ਧਰਤੀ ਚੋਂ ਪਾਣੀ, ਜੇ ਦੋਵੇਂ ਮੁੱਕ ਗਏ ਤਾਂ ਖਤਮ ਕਹਾਣੀ। ਆਮ ਸਕੂਲਾਂ 'ਚ ਲਿਖਿਆ ਹੁੰਦਾ ਜੀ ਇਹ ਕੰਧਾਂ ਤੇ। ਤੇ ਸਾਡਾ ਤਾਂ ਮੁਕਾਈ ਬੈਠੇ ਤਾਂ ਧਰਤੀ ਚੋਂ ਪਾਣੀ, ਹੁਣ ਤਾਂ ਥੱਲੇ ਜਾਣ ਦੀ ਹੋਰ ਕੋਈ ਗੁੰਜਾਇਸ਼ ਹੀ ਨਹੀਂ ਰਹੀ। ਸਾਨੂੰ ਤਾਂ ਆਪਣਾ ਨਹਿਰੀ ਸਿਸਟਮ ਹੀ ਠੀਕ ਕਰਨਾ ਪਊਗਾ, ਉਹ ਕਰਾਂਗੇ, ਕਰੀ ਵੀ ਜਾਂਦੇ ਹਾਂ। ਨਾਲ ਆਹ ਮੇਰੇ ਕੋਲ ਡਾਟਾ ਪਿਆ ਕਿ 60-40 ਦਾ 66 ਦੀਆਂ ਜਿਹੜੀਆਂ ਸੰਪਤੀਆਂ ਸੀ ਉਹਦੀ ਵੰਡ ਪੰਜਾਬ ਤੇ ਹਰਿਆਣੇ 'ਚ 60-40 ਅਨੁਪਾਤ 'ਚ ਕੀਤੀ ਗਈ ਸੀ, ਪਰ ਤਤਕਾਲੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ 24/3/76 ਨੋਟੀਫਿਕੇਸ਼ਨ ਰਾਹੀਂ ਰਾਵੀ ਬਿਆਸ ਦੇ ਪਾਣੀਆਂ ਦੀ ਧੱਕੇ ਨਾਲ ਪੰਜਾਬ ਤੇ ਹਰਿਆਣਾ ਵਿਚਕਾਰ 50-50 ਦੇ 50-50 ਦੇ ਹਿਸਾਬ ਨਾਲ ਵੰਡ ਕਰਤੀ, ਜੋ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਸੀ। ਉੱਥੋਂ ਚੱਲਿਆ ਕੰਮ ਜੀ ਇਹ। ਕਾਂਗਰਸੀ ਮੁੱਖ ਮੰਤਰੀ ਹੋਣ ਦੇ ਕਾਰਨ ਪੰਜਾਬ ਦੇ ਹਿੱਤਾਂ ਨੂੰ ਕੋਈ ਤਵੱਜੋ ਨਹੀਂ ਦਿੱਤੀ ਉਹਨਾਂ ਨੇ, ਜਿਨ੍ਹਾਂ ਦਾ ਨਾਂ ਲੈਂਦੇ ਸੀ ਚੀਮਾ ਸਾਹਿਬ। ਸੋ ਇਹ ਆਹ ਸਾਰਾ ਕੁਝ ਪਿਆ ਆ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦਾ 77 ਚ ਐਡੀ ਕਿਹੜੇ ਖਜ਼ਾਨੇ ਖਾਲੀ ਹੋ ਗਏ ਸੀ ਵੀ ਇਹ ਸਾਰਿਆਂ ਨੇ ਤੋਂ 1.5 ਕਰੋੜ ਦਾ ਚੈੱਕ ਲੈ ਲਿਆ ਜੀ, 1.5 ਕਰੋੜ ਜੀ ਚੱਕ ਤਾਂ ਕੰਮ।
1 ਫੁੱਟ ਬਾਲਾਸਰ ਵਾਲੀ ਨਹਿਰ ਲੈਣ ਵਾਸਤੇ 1 ਫੁੱਟ ਪਹਾੜ ਤਾਂ ਚੱਕਤੀ, ਚਲੋ ਐਂ ਚੱਲੀ ਗਿਆ ਕੰਮ, ਕੋਈ ਪੁੱਛਦਾ ਹੀ ਨਹੀਂ ਸੀਗਾ ਜੀ। ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ, ਹੁਣ ਇੱਕ ਇੱਕ ਕਿਊਸਿਕ ਦਾ ਹਿਸਾਬ ਰੱਖਦੇ ਹਾਂ। ਹੁਣ ਨਹੀਂ ਅਸੀਂ ਪਾਣੀ ਵੱਧ ਦਿੰਦੇ ਕਿਸੇ ਨੂੰ। ਹਾਂ, ਜਿੰਨਾ ਹੱਕ ਬਣਦਾ 20 ਮਈ ਦੀ ਰਾਤ ਨੂੰ 12 ਵਜੇ ਛੱਡ ਦਾਂਗੇ, 15 ਦਿਨ ਰਹਿ ਗਏ। ਐਡਾ ਮੈਨੂੰ ਸਮਝ ਨਹੀਂ ਆਉਂਦੀ ਕਿਹੜਾ ਇਹਨਾਂ ਨੇ ਖੇਤੀ ਕਰਨੀ ਹੈ ਇਹੋ ਜਿਹੀ ਵੀ ਜਿਹੜੀ 8 ਦਿਨ ਪਾਣੀ ਚਾਹੀਦਾ ਬਸ ਸਾਨੂੰ 85। ਸੋ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ ਜਿਹੜੀ ਹੈ ਨਾ ਤਾਂ ਵੇਸਟ ਹੋਣ ਦੇਵਾਂਗੇ। ਮੇਰੇ ਕੋਲ ਇਹ ਡਾਟਾ ਪਿਆ ਜੀ, ਇਹ ਐਵੇਂ ਕਹੀ ਜਾਂਦੇ ਰਹਿੰਦੇ ਆ ਪਾਕਿਸਤਾਨ ਨੂੰ ਦੇਤਾ ਜੀ, ਪਾਕਿਸਤਾਨ ਨੂੰ ਦੇਤਾ ਜੀ। ਪਾਕਿਸਤਾਨ ਨੂੰ ਜਿਹੜਾ ਮੇਰੇ ਕੋਲ ਡਾਟਾ ਨਾ, ਉਹਦੇ 'ਚ ਪਾਕਿਸਤਾਨ ਨੂੰ ਨਿਲ ਹੈ ਜੀ, ਨਿਲ। ਮਤਲਬ ਆਹ ਪਿਆ ਜੀ, ਆਹ ਲੈ ਲਓ, ਨਿਲ, ਜ਼ੀਰੋ। ਪਰ ਮੈਂ ਇੰਨਾ ਯਕੀਨ ਦਵਾਉਣਾ ਕਿ ਬਿਲਕੁਲ ਸਟੈਂਡ ਤੇ ਰਹੂੰਗਾ, ਉਸੇ ਸਟੈਂਡ ਤੇ ਰਹੂੰਗਾ। ਕੋਈ ਕਿਸੇ ਨਾਲ ਸਮਝੌਤਾ ਨਹੀਂ ਹੋਣਾ, ਕੋਈ ਅੰਡਰ ਦਾ ਟੇਬਲ ਗੱਲ ਨਹੀਂ ਹੋਣੀ, ਕੋਈ ਬੰਦ ਕਮਰੇ 'ਚ ਮੀਟਿੰਗ ਨਹੀਂ ਹੋਣੀ। ਜੋ ਗੱਲ ਹੋਊਗੀ ਪਬਲਿਕ ਦੇ ਸਾਹਮਣੇ ਹੋਊਗੀ ਔਰ ਲੋਕਾਂ ਦੇ ਸਾਹਮਣੇ ਕਰਾਂਗੇ ਔਰ ਪੰਜਾਬ ਦਾ ਪਾਣੀ ਦੀ ਇੱਕ ਵੀ ਬੂੰਦ ਨਹੀਂ ਜਾਣ ਦੇਵਾਂਗੇ। ਜਿੱਥੇ ਤੱਕ ਲੜਾਈ ਲੜਨੀ ਪੈਗੀ, ਸੁਪਰੀਮ ਕੋਰਟਾਂ ਤੱਕ ਲੜਾਈ ਲੜਨੀ ਪੈਗੀ, ਲੜ ਲਾਂਗੇ, ਪਰ ਪਾਣੀ ਨਹੀਂ ਜਾਊਗਾ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।